ਛੁੱਟੂ ਜੀ ਕਿਉ ਬੋਲੋ ਸੋਨ ਵਾਲੇ ਸਰੋਵਰ ਦੀ ਆਕਾਲੀ ਦਲ ਜਿੰਦਾਬਾਦ ਸਰੋਵਰ ਦੀ ਆਕਾਲੀ ਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੋਤੇ ਸਿੰਘ ਲੰਗਾ ਜਿੰਦਾਬਾਦ ਸਰਦਾਰ ਸਿੱਟਾ ਸਿੰਘ ਲੰਗਾ ਜਿੰਦਾਬਾਦ ਬੋਲੋ वाहिगुरू जी का ख़सा वाहिगुरू जी फति ਜਾਨ ਤੋਂ ਪਿਆਰੇ ਪਾਲੀ ਦਲ ਦੇ ਵਰਕਰਾਂ ਦੇ ਜਨਮ ਵਿੱਚ ਆਪਣੇ ਤੋਂ ਗਾਹਾਂ ਇਹਨਾਂ ਨੇ ਅੱਜ ਗਰਮੀ ਦੇ ਵਿੱਚ ਵੱਡੀ ਗਿਣਤੀ ਵਿੱਚ ਧਰਨੇ ਵਿੱਚ ਸ਼ਾਮਲ ਹੋਏ ਆ ਇੱਕ ਇੱਕ ਵਰਕਤਾਂ ਸ਼ੇਰਾ ਮੈਂ ਵੇਖ ਲਿਆ ਉਹਦੇ ਤੌਰ ਤੋਂ ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹ ਕਿੰਨੀ ਯੋਸ਼ਨਾਲ ਕਿੰਨੇ ਵਰਕਰ ਸਹਿਬਾਨਾਂ ਨੂੰ ਲੈ ਕੇ ਆਇਆ ਮੈਂ ਧੰਨਵਾਦੀ ਹਾਂ ਉਹਨਾਂ ਬਜ਼ੁਰਗਾਂ ਦਾ ਜਿਹੜੇ 90 90 95 95 ਸਾਲ ਦੇ ਵੀ ਦੋ ਚਾਰ ਬਜ਼ੁਰਗ ਜਿਹੜੇ ਨੇ ਅੱਜ ਇਸ ਧਰਨੇ ਵਿੱਚ ਪਹੁੰਚੇ ਨੇ ਜਿਨ੍ਹਾਂ ਦੇ ਸੀਨੇ ਦੇ ਵਿੱਚ ਗਰਦ ਦਾ ਸ਼ਰੋਮ ਹੈ ਕਾਦੀ ਦਲ ਦਾ ਮੈਨੂੰ ਬਹੁਤ ਲੰਬਾ ਸਮਾਂ ਇਸ ਜ਼ਿਲ੍ਹੇ ਦੀ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਲੰਬਾ ਸਮਾਂ ਬਹੁਤ ਵੱਡੀ ਸਰਕਾਰੀ ਹੰਡਾਈ ਹੈ ਮੈਂ ਕਾਲੀ ਦਲ ਦਾ ਦੇਣ ਨਹੀਂ ਦੇ ਸਕਦਾ ਮੇਰੀ ਅਗਲੀ ਪੀੜ੍ਹੀ ਵੀ ਕਾਲੀ ਦਲ ਦਾ ਦੇਣ ਨਹੀਂ ਦੇ ਸਕਦੀ ਸੁੱਕੀ ਹੰਧਾਵੇ ਦੀ ਕੋਈ ਹਰਕਤ ਨਹੀਂ ਮੇਰੇ ਤੇ ਇਸ ਤਰ੍ਹਾਂ ਦਾ ਵਾਰ ਮਾਰਿਆ 8 ਸਾਲ ਮੈਂ ਕਾਲੀ ਦਲ ਦੀਆਂ ਗਰੂਹਾਂ ਵਿੱਚ ਬੈਠ ਕੇ ਕਾਲੀ ਦਲ ਦੀ ਅਵਾਜ਼ ਕੀਤੀ ਕਾਲੀ ਦਲ ਤੋਂ ਬਾਹਰ ਰਹਿ ਕੇ ਮੈਂ ਸਾਰਾ ਸੰਤਾ ਢਾਇਆ ਤੁਸੀਂ ਮੈਨੂੰ ਅਸ਼ੀਰਵਾਦ ਦਿੱਤੀ ਮੈਂ ਕੌਟ ਵਿੱਚੋਂ ਵੀ ਭਰੀ ਹੋ ਕੇ ਆਇਆ ਤਾਂ ਤੱਕ ਫੱਦੇ ਵੀ ਮੈਨੂੰ ਮaaf ਕਰ ਦਿੱਤਾ ਮੈਂ ਤੇ ਖੁਕੀ ਰੰਡਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੇਰਾ ਸੁਭਾਅ ਬਹੁਤ ਮਾੜਾ ਏ ਇੱਕ ਅਦਾਲਤ ਹੁੰਦੀ ਏ ਆ ਜਨਤਾ ਦੀ ਅਦਾਲਤ ਇੱਕ ਅਦਾਲਤ ਰੱਬ ਦੀ ਵੀ ਹੈ। ਜਨਤਾ ਦੀ ਦਾਲਤ ਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ। ਆ ਜਨਤਾ ਹੀ ਹੈ ਜਿੰਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ। ਇਹ ਰੱਬ ਦੀ ਦੂਜੀ ਸ਼ਕਤੀ ਹੈ। ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ जिन्हों ना कोई पौड़ी सी ना कोई हाथ पा कोई चीज नजर सी, पर आसा ने उस हाँ। मैं उसू क्या मैं उस समय भी जदों ਤਲਬੀਰ ਸਿੰਘ ਪੱਪੂ ਢਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾਹ ਗੋਲੀਆਂ ਚਲਾਈਆਂ ਅੰਨੇ ਵਾਹ ਉਹਨੂੰ ਵੱਡ ਚੁੱਕ ਕੀਤੀ ਜਿਹੜੇ ਘਰ ਵਾਲੇ ਪਰਿਵਾਰ ਵਾਲਿਆਂ ਨੇ ਉਹਨਾਂ ਦੇ ਬਿਆਨ ਤੁਸਾਂ ਸੁਣੀ ਲੈਣ। ਵੀ ਸਾਡਾ ਭਰਾ ਦਾ ਕਾਕਲ ਜਿਹੜਾ ਵਾ ਸੁਖੀ ਰੰਧਾਵਾ ਵਾ। ਕਾਲੀ ਦਲ ਨੇ ਐਸਐਸ ਪੁੰਜਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਸੁਖੀ ਰੰਧਾਵਾ ਵਾ। ਇਹ ਉਦੋਂ ਕੈਪਟਨ ਦਾ ਕੈਂਡੀਡੇਟ ਵਜੀਦ ਸੀਗਾ। ਉਹਦੇ ਵਿੱਚ ਪਟਿਆ ਉਹਨੂੰ ਸਾਫਤ ਕੀਤਾ ਸੁਨਿਲ ਜਾਖੜ ਨੇ ਉਹ ਵੀ ਕੈਬਨਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਵੀ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ ਦੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਨੰਬਰ 1 ਤੇ ਮਗਰ ਕੀ ਰਾਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਵੀ ਮਾਰੋ ਕਿਸੇ ਨੂੰ ਰਾਸ ਦੀ ਤਾਕਤ ਦੇ ਨਾਲ ਮਾਰੋ ਲੋਕਾਂ ਦੀ ਤਾਕਤ ਨਾਲ ਮਾਰੋ ਵੋਟਾਂ ના ਆ ਕੇ ਜੀਦਾ ਬੰਦਾ ਮਰ ਜਾਂਦਾ ਵਾ ਅਸੀਂ ਜੀਦਾ ਹੀ ਮਾਰਿਆ ਨਾ ਫੋਨ ਮੈਂ ਤੁਹਾਨੂੰ ਕਹਿੰਕ ਯਹਰ ਦੀ ਕੁੜੀ ਖਾਓ ਤੇ ਚੋਕੀ ਨੂੰ ਦਾ ਮੈਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇਨੂੰ ਮੈਦਾਨ ਦੇ ਵਿਚਾਰ ਆ ਸਾਰੀ ਦੁਨੀਆ ਨੂੰ ਪਤਾ ਲੱਗਾ ਕਾਮਯਾਬੀ ਤੈਨੂੰ ਇਸ ਤਰ੍ਹਾਂ ਮਾਰਾਂਗੇ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਕੁ ਮਗੇ ਮ제 ਮਾਰਨਾ ਮ ਪਾਪੀ ਕੋ ਮਾਰਨੇ ਕੇ ਲਈ ਪਾਪ ਦੀ ماں ਬਲੀ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲਾ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੋਂ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਹੈ ਤੂੰ ਮਛਰਾਲੇ ਵਾਲੇ ਉਹ ਦੋਨੇ ਸੱਚੇ ਭਰਾ ਜਿੰਨਾ ਚੋਂਦੀ ਉਂਗਲ ਨਹੀਂ ਸੀ ਲੰਗਦੀ ਉਹਨੂੰ ਵੀ ਥਾਫੀ ਦਿੱਤੀ ਉਹਨੂੰ ਵੀ ਥਾਫੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ ਤੂੰ ਦੋਹੇ ਭਰਾ ਕਤਲ ਨਹੀਂ ਕਰਵਾਇਓ ਬਾਕੀ ਨਿੱਕੇ ਮੂਟੇ ਤੇ ਬੜਾ ਕੁਝ ਕੀਤਾ ਉਹਨੋਂ ਕਾਰਨ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਜੇ ਮਰਦਿਆਂ ਤੇਰੀ ਸਰਕਾਰ ਰਹੀ ਏ ਤੂੰ ਭਗਵਾਨਪੁਰਿਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰਿਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕਸੂਰ ਆ ਗਲਤ ਕੀਤਾ ਤੂੰ ਗਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਅਬਰੂ ਖਲਾਨੇ ਵਾਇਆ ਹੈ ਮੁਕਸਰ ਦੇ ਵਿੱਚ ਉੱਥੇ ਜਿਹੜੇ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਤਾ ਘਰ ਸੀਗਾ ਮੁਫਰ ਐਮਐਲਏ ਜਿਹੜਾ ਰਿਹਾ ਵਾ ਉਹਦੀ ਭੈਣ ਦਾ ਘਰ ਸੀਗਾ ਧੂਆ ਪਿਓ ਪੁੱਤਨ ਕਤਲ ਕਰਵਾਤਾ ਉੱਥੇ ਉਹਨਾਂ ਨੇ ਰੌਲਾ ਪਾਇਆ ਵੀ ਇੱਥੇ ਕਤਲ ਦਾ ਪਰਚਾ ਕਰ ਉਹਨੇ ਬੈਠ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੋਂਦਾ ਇਹਦੇ ਕੋਲ ਸੀਗਾ ਉੰਗੇ ਮਾਖਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਅਸੂਲ ਕਾਇਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਈ ਸਾਫ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦੇ ਆ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾ ਕਿੱਥੇ ਨੱਠੂਗਾ ਥਾਣੇ ਜਾਊਗਾ ਨਾ ਉਹ ਥਾਣੇ ਮਿਲਣ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਹੋ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਤੇਰਾ ਐਮਐਲਏ ਚਿੱਕਾ ਮਾਰ ਰਿਹਾ ਤੇਰੇ ਬਾਪੇ ਨਾਨਕ ਦਾ ਪੁੱਇਆ ਕਾਤਲ ਹੈ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤੇ ਸੁਣ ਲੈ ਕਿ ਉਹ ਕੀ ਕਰ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਤੇ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬਣਾ ਅਹਿਮ ਪੁਰਜਾ ਵਾ ਉਹ ਵਿਚਾਰਤ ਸਾਡੇ ਤੋਂ ਵੀ ਪਹਿਲਾਂ ਰਵਾ ਪਾਉਂਦਾ ਸੀ कहने ओदी सुनी नहीं मैं सीआईडी नु कहना चाहना आ लोकां दीया भावनावा नोट कर लो कोई ਮੈਮੋ ਰੈਂਡਮ ਨਹੀਂ ਯਹਾਂ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰੇ ਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਦੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮੈਨੂੰ ਕਿੱਥੇ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰਾਂ ਬਣਾਇਆ ਤੇ ਮੈਂ ਡਿੱਗਦਾ ਢਿੰਦਾ ਨਿਕਲ ਆਇਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੈਨੂੰ ਐ ਫਾਇਕ ਦਾਤ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਕਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਜੀ ਇਮਾਨਦਾਰੀ ਜੇ ਤੂੰ ਅਨੇ ਮ ਬਰੀਂਾ ਇਹ ਤੇਰੇ ਕੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡਰੇ ਬਾਬੇ ਨਾਨਕ ਕੋਲ ਇਦਾਂ ਦਾ ਕੱਟ ਕਰਕੇ ਖੰਡ ਪੰਡ ਕਰਾਓ ਤੇ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਤੇ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਦੇ ਦੂਜੀ ਜਨਾਨੀ ਨੂੰ ਟੱਚ ਕੀਤਾ ਮਹਾਰਾਜ ਦਿੱਤੀ ਛੱਡ ਕੇ ਘਰ ਬੈ ਜਾਵਾਂਗਾ ਵਾ ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਤਾਂ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ ਹੋ ਮੈਂ ਨਾਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਵਾ ਖੜੀਆਂ ਕਰਨੀਆਂ ਬੋਲੋ ਸੋਨਹਾ ਸ਼ਰੋਮ ਨਹੀਂ ਇਕਾਲੀਦਾਨ ਜਿੰਦਾਬਾਦ ਸ਼ਰੋਮ ਨਹੀਂ ਇਕਾਲੀਦਾਨ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਔਰ ਪ੍ਰਕਾਸ਼ ਸੰਵਾਦ ਜੀਵਾਤ ਬੋਲੇ ਸੁਨੇਹਾ ਮੈਂ ਫਿਰ ਅੱਜ ਦੇ ਇਸ ਇਕੱਠ ਰੰਗੀ ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਰੀ ਦੀ ਮੰਕ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁਤੀਆਂ ਸਤਤ ਨੂੰ ਜਗਾਉਣਾ ਵਾ ਤੇ ਮੈਂ ਤੁਹਾਨੂੰ ਬੇਨਤੀ ਕਰਨਾ ਪਾਈ ਤੱਕ ਇਹਨਾਂ ਦੇ ਉੱਤੇ ਚੜ ਜਾਣਾ 27 ਨੂੰ ਸਰਕਾਰ ਕਾਂਲੀਦਲ ਦੀ ਬਣਨੀ ਆ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤੁਹਾਨੂੰ ਵੱਧ ਤੋਂ ਵੱਧ 10 ਸਵਾਰ ਕੰਗੀ ਦਮਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ ਫਲਾਣੇ ਧਰਨੇ ਤੇ ਪਹੁੰਚੋ ਆਪਣੇ ਆਗਾਦੇ ਨਾਲ ਪੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਕੇ ਕਾਫਲਿਆਂ ਮਲ ਵੇਖ ਕੇ ਕੁੱਤੇ ਰੂੰਡੀਆਂ ਤੇ ਚੜ ਜਾਂਦੇ ਨੇ ਤਾਂ ਨੂੰ ਮੂੰਹ ਕਰ ਕਰ ਧੋਕਦੇ ਧੋਖਣ ਵਾਲਾ ਵਗ ਨਹੀਂ ਵਖਾ ਚਾਹੀਦਾ ਆਪਣੇ ਰਾਜ ਦੇ ਅਗਲੇ ਅੱਕੇ ਵੱਧੇ ਜਾਣਾ ਚਾਹੀਦਾ ਬੋਲੇ ਸੋ ਨਿਹਾਲ ਮੈਂ ਚਕਾਰਾ ਛੱਡੂਗਾ ਕਿਉ ਬੋਲੇ ਸੋ ਨਿਹਾਲ ਸ੍ਰੀਮਣੀ ਆਕਾਲੀ ਦੰਦ ਸ੍ਰੀਮਣੀ ਆਕਾਲੀ ਦੰਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸਤੂ ਸਿੰਘ ਲੰਗੋ ਜਿੰਦਾਬਾਦ ਸਰਦਾਰ ਸਿਚਾ ਸਿੰਘ ਲੰਗੋ ਜਿੰਦਾਬਾਦ ਕੋਨੇ ਸ਼ੋਹਰਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਕਲਸਾ ਵਾਈਟ ਖੱਤੀ ਸਾਥ ਤੋਂ ਪਹਿਲਾਂ ਮੈਂ ਆਪਣੀ ਜਾਣ ਤੋਂ ਪਿਆਰੇ ਪਾਲੀਪਾਲ ਦੇ ਵਰਕਰਾਂ ਦੇ ਚਰਨਾ ਵਿੱਚ ਸੇਕ ਤੋਂ ਗਾਹਾਂ ਇਹਨਾਂ ਨੇ ਅੱਜ ਗਰਮੀ ਦੇ ਵਿੱਚ ਵੱਡੀ ਗਿਣਤੀ ਵਿੱਚ ਕਰਨੇ ਵਿੱਚ ਸ਼ਾਮਲ ਹੋਏ ਹੋ ਇੱਕ ਇੱਕ ਵਰਕਰ ਦਾ ਤੇਰਾ ਮੈਂ ਵੇਖ ਲਿਆ ਉਹਦੇ ਤੌਰ ਤੋਂ ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹਦੇ ਆਲੇ ਦੁਆਲੇ ਤੋਂ ਪਤਾ ਲੱਗਦਾ ਉਹ ਕਿੰਨੇ ਯੋਸ਼ ਨਾਲ ਤੇ ਕਿੰਨੇ ਬੁਰਕਾ ਸਹਿਬਾਨਾਂ ਨੂੰ ਲੈ ਕੇ ਆਇਆ ਮੈਂ ਧੰਨਵਾਦੀ ਹਾਂ ਉਹਨਾਂ ਬਜ਼ੁਰਗਾਂ ਦਾ ਜਿਹੜੇ 90 90 95 95 ਸਾਲ ਦੇ ਵੀ ਦੋ ਚਾਰ ਬਜ਼ੁਰਗ ਜਿਹੜੇ ਨੇ ਅੱਜ ਇਸ ਧਰਨੇ ਵਿੱਚ ਪਹੁੰਚੇ ਨੇ ਜਿਨ੍ਹਾਂ ਦੇ ਸੀਨੇ ਦੇ ਵਿੱਚ ਕਰਦਾ ਸ਼ਰੋਣ ਅਕਾਲੀ ਦਲ ਦਾ ਮੈਨੂੰ ਬਹੁਤ ਲੰਮਾ ਸਮਾਂ ਇਸ ਜ਼ਿਲ੍ਹੇ ਦੀ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਲੰਮਾ ਸਮਾਂ ਬਹੁਤ ਵੱਡੀ ਸਰਕਾਰੀ ਹੰਡਾਈ ਹੈ ਮੈਂ ਕਾਲੀ ਦਲ ਦਾ ਦੇਣ ਨਹੀਂ ਦੇ ਸਕਦਾ ਮੇਰੀ ਅਗਲੀ ਪੀੜ੍ਹੀ ਵੀ ਕਾਲੀ ਦਲ ਦਾ ਦੇਣ ਨਹੀਂ ਦੇ ਸਕਦੀ ਸੁੱਕੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਕਾਲੀ ਦਲ ਤੋਂ ਬਾਹਰ ਰਹਿ ਕੇ ਮੈਂ ਸਾਰਾ ਸੀਤਾ ਢਾਇਆ ਤੁਸੀਂ ਮੈਨੂੰ ਅਸ਼ੀਰਵਾਦ ਦਿੱਤੀ ਮੈਂ ਕੂਟ ਵਿੱਚੋਂ ਵੀ ਭਰੀ ਹੋ ਕੇ ਆਇਆ ਤਾਲ ਤੱਕ ਫੱਦੇ ਵੀ ਮੈਨੂੰ ਮaaf ਕਰ ਦਿੱਤਾ ਮੈਂ ਜੀ ਸੁਖੀ ਵੰਡਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੇਰਾ ਸੁਭਾਅ ਔਖਾੜਾ ਹੈ ਇੱਕ ਅਦਾਲਤ ਹੁੰਦੀ ਏ ਆ ਜਨਤਾ ਦੀ ਅਦਾਲਤ ਇੱਕ ਅਦਾਲਤ ਰੱਬ ਦੀ ਵੀ ਹੈ ਜਨਤਾ ਦੀ ਦੰਤਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ ਆ ਜਨਤਾ ਹੀ ਏ ਜਿੰਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ ਇਹ ਰੱਬ ਦੀ ਦੂਜੀ ਸ਼ਕਤੀ ਹੈ ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ ਜਿਸ ਨੂੰ ਨਾ ਕੋਈ ਪੌੜੀ ਸੀ ਨਾ ਕੋਈ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ ਪਰ ਤੁਸੀਂ ਲੋਕਾਂ ਨੇ ਮੈਨੂੰ ਉਸ ਖੂਹ ਵਿੱਚੋਂ ਕੱਢ ਲਿਆ ਬੋਲੇ ਸ਼ਰ ਹਰ ਹਰ ਰੱਬਾ ਜੱਦੀ ਨਾਮ ਅੱਲਾਹ ਬੋਲ ਮੈਂ ਉਸ ਸਮੇਂ ਨਹੀਂ ਤਲਬੀਰ ਸਿੰਘ ਪੰਪੂ ਢਲਵਾਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਕੋਸਮਾਟਨ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਡ ਧੱਕ ਕੀਤੀ ਜਿਹੜੇ ਘਰ ਵਾਲੇ ਪਰਿਵਾਰ ਵਾਲਿਆਂ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਕਲ ਜਿਹੜਾ ਵਾ ਸੁਖੀ ਰੰਧਾਵਾ ਵਾ ਕਾਲੀ ਦਲ ਨੇ ਐਸਐਸ ਪੁੰਜਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਸੁਖੀ ਰੰਧਾਵਾ ਵਾ ਇਹ ਉਦੋਂ ਕੈਪਟਨ ਦਾ ਕੈਬਨਟ ਵਜੀਰ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਫਤ ਕੀਤਾ ਸੁਨੀਲ ਜਾਖੜ ਨੇ ਉਹ ਵੀ ਕੈਬਨਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਕਿ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮਿੱਤਰ ਪਰਚਾ ਹੋਵੇਗਾ ਦੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਮਾਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਨੰਬਰ 1 ਤੇ ਮਗਰ ਕੀ ਰਹੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਕੀਤੇ ਵੀ ਮਾਰੋ ਕਿਸੇ ਨੂੰ ਰਾਤੀ ਤਾਕਤ ਦੇ ਨਾਲ ਮਾਰੋ ਲੋਕਾਂ ਵੀ ਤਾਕਤ ਨਾਲ ਮਾਰੋ ਬੋਟਾ ਨਾ ਕੇ ਜੀਦਾ ਬੰਦਾ ਮਰ ਜਾਂਦਾ ਵਾ ਅਸੀਂ ਜੀਦਾ ਹੀ ਮਾਰਿਆ ਨਾ ਫੋਣ ਮੈਂ ਤੁਹਾਨੂੰ ਕਹਾਂ ਕਿ ਜ਼ਹਿਰ ਤੇ ਕੁੜੀ ਖਾਓ ਤੇ ਸੰਕੀਮ ਦਾ ਵੇਰ ਨੂੰ ਖੜਾਓ ਤੇ ਆਮ ਵਾਲੇ ਨੂੰ ਚਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੈਨੂੰ ਮੈਦਾਨ ਦੇ ਵਿਚਾਰ ਆਓ ਸਾਰੀ ਦੁਨੀਆ ਨੂੰ ਪਤਾ ਲੱਗਾ ਕਾਮਯਾਬੀ ਤੈਨੂੰ ਇਸ ਤਰ੍ਹਾਂ ਮਾਰਾਂਗੀ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਕੁ ਮਜ਼ੇ ਮਾਰਨਾ ਮਾ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀ ਹੈ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਹੈ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਹੁਕਮਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਫਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਆ ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂਦੀ ਉਂਗਲ ਨਹੀਂ ਸੀ ਲੰਗਦੀ ਉਹਨੂੰ ਵੀ ਖਾਫੀ ਦਿੱਤੀ ਉਹਨੂੰ ਵੀ ਖਾਫੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ ਤੂੰ ਦੋਹੇ ਭਰਾ ਕਤਲ ਨਹੀਂ ਕਰਵਾਏ ਬਾਕੀ ਨਿੱਕੇ ਮੋٹے ਤੇ ਬੜਾ ਕੁਝ ਕੀਤਾ ਉਹਨੋਂ ਕਹ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਜੇ ਮਰਦਿਆ ਤੇਰੀ ਸਰਕਾਰ ਰਹੀ ਏ ਤੂੰ ਭਗਵਾਨਪੁਰਿਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰਿਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕੀ ਕਸੂਰ ਆ ਗਲਤ ਕੀਤਾ ਤੂੰ ਦਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਬਰੂ ਖਰਾਨੇ ਵਾਇਆ ਹੈ ਮੁਕਸਰ ਦੇ ਵਿੱਚ ਉੱਥੇ ਜੇ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਤਾ ਘਰ ਸੀਗਾ ਮੁਖਰ ਐਮਐਲਏ ਜਿਹੜਾ ਰਿਹਾ ਵਾ ਉਹਦੀ ਭੈਣ ਦਾ ਘਰ ਸੀਗਾ ਨੂੰਹ ਆ ਪਿਓ ਪੁੱਤ ਨੂੰ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਪੀ ਇੱਤੇ ਕਤਲ ਦਾ ਪਰਚਾ ਕਰਵਾ ਕੇ ਬੈਠ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੋਂਦਾ ਇਹਦੇ ਕੋਲ ਸੀਗਾ ਹੁੰਦੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ। ਕੋਈ ਇਹ ਸੂਲ ਕਾਇਦਾ ਨਹੀਂ ਦਾ। ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ। ਤਗੜੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ। ਜੇ ਕਿਸੇ ਨੂੰ ਕੋਈ ਮਾਰਨ ਦਿਆਂ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ। ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾਲ ਕਿੱਥੇ ਨੱਠੂਗਾ। ਥਾਣੇ ਹੀ ਜਾਊਗਾ ਨਾ। ਉਹ ਥਾਣੇ ਮਿਲਣੇ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫੌਤੀ ਮੰਗ ਲਈ ਕਦੇ ਉਹਦੇ ਕੋਲ ਫੌਤੀ ਮੰਗ ਲਈ ਸੁੱਤੇ ਪਏ ਹੋ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਤੇਰਾ ਐਮਐਲਏ ਚਿੱਕਾ ਮਾਰ ਰਿਹਾ ਤੇਰੇ ਬਾਪੇ ਨਾਨਕ ਦਾ ਪੁੱਇਆ ਕਾਤਲ ਐ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤਾਂ ਸੁਣ ਲੈ ਯੋ ਕੀ ਕਹਿ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਤੇ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬਣਾ ਅਹਿਮ ਪੁਰਜਾ ਵਾ ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾ ਪਾਉਂਦਾ ਸੀ ਕਹਿਣ ਉਹਦੀ ਸੁਣੀ ਨਹੀਂ ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵੋ ਕੋਈ ਮੈਮੋਰੰਡਮ ਨਹੀਂ ਆਹ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਦੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮੈਂ ਕਿੱਥੇ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰਾ ਬਣਾਇਆ ਤੇ ਮੈਂ ਡਿੱਗਦਾ ਢਿੰਦਾ ਨਿਕਲਾ ਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੈਨੂੰ ਐ ਫਾਇਕ ਦਾ ਤੋਂ ਬਿਨਾਂ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਜੀ ਇਮਾਨਦਾਰੀ ਜੇ ਤੂੰ ਅਨੇ ਮੈਂ ਬਰੀਆ ਜੇ ਤੇਰੇ ਕੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡੇਰੇ ਬਾਪੇ ਨਾਨਕ ਕੋ ਚ ਇਦਾਂ ਦਾ ਕੱਟ ਕਰਕੇ ਖੰਡ ਪੰਡ ਕਰਾਉਂ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਤੇ ਮੈਂ ਨਾ ਕਤਲ ਕਰਵਾਇਆ ਤਾਂ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕੈ ਤੁਜੀ ਜਨਾਨੀ ਨੂੰ ਟੱਚ ਕੀਤਾ ਮੈਂ ਰਾਜ ਦਿੱਤੀ ਛੱਡ ਕੇ ਘਰ ਦਾ ਜਾਵਾਂਗਾ ਵਾ ਜੇ ਇਹ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਤਾਂ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ ਹੋ ਮੈਂ ਨਾਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਵਾ ਖੜੀਆਂ ਕਰਨੀਆਂ ਬੋਲੇ ਸੰਹਾਰਾ ਸ਼ਰੋਮਣੀ ਅਕਾਲੀ ਦਰਬਾਰ ਜਿੰਦਾਬਾਦ ਸ਼ਰੋਮਣੀ ਅਕਾਲੀ ਦਰਬਾਰ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਔਰ ਪ੍ਰਕਾਸ਼ ਸੰਵਾਦਨ ਜਿੰਦਾਬਾਦ ਬੋਲੇ ਸੁਨੇਹਾ ਬਾ ਫਿਰ ਅੱਜ ਦੇ ਇਸ ਇਕੱਠ ਰੰਗ ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਰੀ ਦੀ ਮੰਕ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁਤਰੀਆਂ ਸਰਕਾਰ ਨੂੰ ਜਗਾਉਣਾ ਵਾ ਤੇ ਮੈਂ ਤੁਹਾਨੂੰ ਬੇਨਤੀ ਕਰਨਾ 27 ਤੱਕ ਇਹਨਾਂ ਦੇ ਉੱਤੇ ਚੜ ਜਾਣਾ 27 ਨੂੰ ਸਰਕਾਰ ਕਾਂਦੀਦਲ ਦੀ ਬਣਨੀ ਹੈ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਫਾਨੂੰ ਵੱਧ ਤੋਂ ਵੱਧ 10 ਸਵਾਰ ਟੰਗੀ ਦੇਵਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ। ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ। ਫਲਾਣੇ ਧਰਨੇ ਤੇ ਪਹੁੰਚੋ। ਆਪਣੇ ਗਾਦੇ ਨਾਲ ਤੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਇਹ ਕਾਫਲਿਆਂ ਮਲ ਦੇਖ ਕੇ ਕੁੱਤੇ ਰੋਟੀਆਂ ਤੇ ਚੜ ਜਾਂਦੇ ਨੇ ਤਾਂ ਮੂੰਹ ਕਰ ਕਰ ਧੋਕਦੇ ਧੋਖਣ ਵਾਲਾ ਵੱਲ ਨਹੀਂ ਵਖਾ ਚਾਹੀਦਾ ਆਪਣੇ ਰਾਜ ਦੇ ਅਗਲੇ ਹੱਥੇ ਵੱਧ ਜਾਣਾ ਚਾਹੀਦਾ ਬੋਲ ਸੋ ਦੇਹਾ